ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ। ਸੰਗਤ ਜੀ, ਵੀਰਵਾਰ ਦੀ ਰਾਤ ਨੂੰ ਘਰ ਦੇ ਵਿੱਚੋਂ ਇਹਨਾਂ ਚਾਰ ਚੀਜ਼ਾਂ ਨੂੰ ਕੱਢ ਦਿਓ। ਇਹ ਚਾਰ ਚੀਜ਼ਾਂ ਜਿਸ ਨਾਲ ਤੁਹਾਡੇ ਘਰ ਦੇ ਵਿੱਚ ਗਰੀਬੀ ਆ ਜਾਂਦੀ ਹੈ, ਜਿਸ ਕਰਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਵੀਰਵਾਰ ਦੇ ਦਿਨ ਘਰ ਦੇ ਵਿੱਚੋਂ ਬਾਹਰ ਕੱਢ ਦਿਓ ਤਾਂ ਤੁਹਾਡੇ ਘਰ ਦੇ ਵਿੱਚ ਪੈਸੇ ਦੀ ਬਰਕਤ ਆਉਣੀ ਸ਼ੁਰੂ ਹੋ ਜਾਵੇਗੀ, ਅਮੀਰੀ ਆਉਣੀ ਸ਼ੁਰੂ ਹੋ ਜਾਵੇਗੀ, ਘਰ ਦੇ ਵਿੱਚ ਪੈਸਾ ਟਿਕਣਾ ਸ਼ੁਰੂ ਹੋ ਜਾਵੇਗਾ, ਘਰ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇਗਾ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ। ਸਾਧ ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਘਰ ਦੇ ਕੋਨੇ ਦੇ ਵਿੱਚ ਰੱਖੀਆਂ ਹੋਈਆਂ ਇਹ ਚਾਰ ਚੀਜ਼ਾਂ ਜਿਹੜੀਆਂ ਹਨ, ਤੁਰੰਤ ਹੀ ਤੁਹਾਨੂੰ ਅੱਜ ਹੀ ਬਾਹਰ ਕੱਢ ਦੇਣੀਆਂ ਚਾਹੀਦੀਆਂ ਹਨ, ਕਿਉਂਕਿ ਇਹਨਾਂ ਨੂੰ ਤੁਰੰਤ ਬਾਹਰ ਸੁੱਟਣ ਦੇ ਨਾਲ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਆਵੇਗੀ। ਜੇਕਰ ਤੁਸੀਂ ਨਹੀਂ ਸੁੱਟਦੇ ਤਾਂ ਤੁਹਾਨੂੰ ਹਰ ਸਮੇਂ ਗਰੀਬੀ ਦਾ ਸਾਹਮਣਾ ਕਰਨਾ ਵੀ ਪੈ ਸਕਦਾ ਹੈ, ਤੁਹਾਨੂੰ ਦਰ ਦਰ ਤੇ ਭਟਕਣਾ ਪਵੇਗਾ। ਪਰ ਤੁਹਾਡੇ ਰਿਸ਼ਤੇਦਾਰ, ਤੁਹਾਡੇ ਗੁਆਂਢੀ, ਤੁਹਾਡੇ ਦੋਸਤ ਜੇਕਰ ਕੋਈ ਵੱਡੀ ਕਾਰ ਲੈ ਆਵੇਗਾ, ਵੱਡੇ ਵੱਡੇ ਬੰਗਲੇ ਬਣਾਵੇਗਾ, ਪਰ ਤੁਸੀਂ ਉੱਥੇ ਹੀ ਰਹੋਗੇ ਜਿੱਥੇ ਤੁਸੀਂ ਸੀ। ਇਸ ਲਈ ਤੁਸੀਂ ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਜੀ, ਕਿਉਂਕਿ ਸਾਧ ਸੰਗਤ ਜੀ, ਵਾਸਤੂ ਸ਼ਾਸਤਰ ਦੇ ਅਨੁਸਾਰ ਕਿਹਾ ਜਾਂਦਾ ਹੈ ਕਿ ਇਹ ਜਿਹੜੀਆਂ ਚਾਰ ਚੀਜ਼ਾਂ ਹੁੰਦੀਆਂ ਹਨ, ਇਹਨਾਂ ਨੂੰ ਘਰ ਦੇ ਵਿੱਚ ਬਿਲਕੁਲ ਵੀ ਨਾ ਰੱਖੋ। ਅੱਜ ਕੱਲ੍ਹ ਲੋਕ ਜਿਹੜੇ ਤਾਂਤਰਿਕ ਬਾਬਿਆਂ ਜਾਂ ਜੋਤਿਸ਼ਾਂ ਦੇ ਕੋਲ ਜਾਂਦੇ ਹਨ, ਫਸ ਜਾਂਦੇ ਹਨ, ਪੈਸਾ ਬਰਬਾਦ ਕਰਦੇ ਹਨ। ਉਹਨਾਂ ਨੂੰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ, ਕਿਉਂਕਿ ਸੰਗਤ ਜੀ, ਕਸੂਰ ਤੁਹਾਡੀ ਕਿਸਮਤ ਦਾ ਨਹੀਂ ਹੁੰਦਾ। ਤੁਸੀਂ ਜਿਹੜੀਆਂ ਗਲਤੀਆਂ ਬਾਰ-ਬਾਰ ਕਰਦੇ ਹੋ, ਉਹ ਭਾਵੇਂ ਜਾਣੇ ਅਣਜਾਣੇ ਵਿੱਚ ਹੀ ਤੁਸੀਂ ਕਰਦੇ ਹੋ, ਭਾਵ ਕਿ ਘਰ ਦੇ ਵਿੱਚ ਤੁਸੀਂ ਕੁਝ ਅਜਿਹੀਆਂ ਚੀਜ਼ਾਂ ਲੈ ਕੇ ਆਉਂਦੇ ਹੋ ਜਿਸ ਦੇ ਕਾਰਨ ਪੂਰਾ ਘਰ ਬਰਬਾਦ ਹੋ ਜਾਂਦਾ ਹੈ। ਇਹ ਚੀਜ਼ਾਂ ਤੁਹਾਡੇ ਘਰ ਨੂੰ ਗਰੀਬੀ ਵੱਲ ਲੈ ਕੇ ਜਾਂਦੀਆਂ ਹਨ। ਇਸ ਲਈ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਜ਼ਰੂਰ ਸੁਣੋ ਕਿ ਉਹ ਕਿ ਉਹ ਚੀਜ਼ਾਂ ਕਿਹੜੀਆਂ ਹਨ। ਜੇਕਰ ਤੁਸੀਂ ਇਸ ਗੱਲ ਨੂੰ ਸਮਝ ਜਾਓਗੇ ਤਾਂ ਤੁਹਾਡਾ ਜੀਵਨ ਸਾਰਾ ਹੀ ਸੁਖਾਲਾ ਹੋ ਜਾਵੇਗਾ, ਆਪਣੀਆਂ ਸਮੱਸਿਆਵਾਂ ਤੋਂ ਤੁਸੀਂ ਛੁਟਕਾਰਾ ਪਾ ਲਓਗੇ। ਅੱਜ ਤੱਕ ਕਿੰਨੇ ਪੈਸੇ ਖਰਚ ਕੀਤੇ ਹੁੰਦੇ ਹਨ, ਇੰਨੇ ਪੈਸੇ ਖਰਚ ਕੇ ਇੰਨੇ ਪੈਸੇ ਆਖ ਲਈਦੇ ਹਨ ਕਿ ਬਚਾ ਲੈਂਦੇ ਹਨ, ਪਰ ਅਜੇ ਬਹੁਤੀ ਦੇਰ ਨਹੀਂ ਹੋਈ ਸਾਧ ਸੰਗਤ ਜੀ। ਸੰਭਵ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਹੋਰ ਵੀ ਪਰੇਸ਼ਾਨ ਹੋ ਸਕਦੇ ਹੋ ਅਤੇ ਤੁਸੀਂ ਹੋਰ ਵੀ ਉਚਾਈਆਂ ਨੂੰ ਪ੍ਰਾਪਤ ਕਰਨ ਤੋਂ ਪਿੱਛੇ ਨਹੀਂ ਤਾਂ ਰਹਿ ਜਾਓਗੇ। ਇਸ ਲਈ ਬੜੀ ਜ਼ਰੂਰੀ ਗੱਲ ਹੈ ਕਿ ਤੁਸੀਂ ਵੀਡੀਓ ਨੂੰ ਪੂਰਾ ਜ਼ਰੂਰ ਸੁਣਨਾ, ਕਿਉਂਕਿ ਸਾਧ ਸੰਗਤ ਜੀ ਅੱਧੀ ਅਧੂਰੀ ਗੱਲ ਦੀ ਸਮਝ ਕਦੇ ਵੀ ਨਹੀਂ ਆਉਂਦੀ। ਜੇਕਰ ਤੁਸੀਂ ਗੱਲ ਨੂੰ ਪੂਰਾ ਸੁਣੋਗੇ ਤਾਂ ਹੀ ਤੁਹਾਨੂੰ ਸਮਝ ਆਵੇਗੀ। ਜੇਕਰ ਤੁਹਾਡਾ ਕੋਈ ਦੋਸਤ ਹੈ ਜਾਂ ਤੁਹਾਡਾ ਕੋਈ ਨਜ਼ਦੀਕੀ ਰਿਸ਼ਤੇਦਾਰ ਹੈ, ਤੁਹਾਡੇ ਨਾਲ ਕਿਵੇਂ ਦੁਸ਼ਮਣੀ ਨਿਭਾ ਰਿਹਾ ਹੈ। ਕਈ ਵਾਰ ਜਦੋਂ ਕਈ ਵਾਰ ਜਦੋਂ ਕੋਈ ਸਾਡੇ ਘਰ ਦੇ ਵਿੱਚ ਪ੍ਰੋਗਰਾਮ ਹੁੰਦਾ ਹੈ, ਵਿਆਹ ਹੁੰਦਾ ਹੈ ਜਾਂ ਕੋਈ ਸਮਾਗਮ ਹੁੰਦਾ ਹੈ ਤਾਂ ਸਾਨੂੰ ਬੜੇ ਸਾਰੇ ਤੋਹਫੇ ਸੰਗਤ ਜੀ ਮਿਲਦੇ ਹਨ। ਕਈ ਵਾਰੀ ਸਾਡਾ ਦੁਸ਼ਮਣ ਵੀ ਇਹਨਾਂ ਮੌਕਿਆਂ ਦਾ ਫਾਇਦਾ ਉਠਾ ਕੇ ਸਾਨੂੰ ਤਬਾਹ ਕਰ ਸਕਦਾ ਹੈ। ਸਾਨੂੰ ਤੋਹਫੇ ਵਜੋਂ ਕੁਝ ਦਿੱਤਾ ਜਾਂਦਾ ਹੈ ਜੋ ਤੁਹਾਨੂੰ ਸਮੇਂ ਦੇ ਨਾਲ ਗਰੀਬ ਕਰ ਦਿੰਦਾ ਹੈ। ਤੁਹਾਡੀ ਸਾਰੀ ਜਿਹੜੀ ਖੁਸ਼ੀ ਹੈ, ਸ਼ਾਂਤੀ ਹੈ, ਖੁਸ਼ਹਾਲੀ ਹੈ, ਘਰ ਦੇ ਵਿੱਚੋਂ ਚਲੀ ਜਾਂਦੀ ਹੈ। ਤੁਸੀਂ ਸੋਚਦੇ ਹੋਵੋਗੇ ਕਿ ਕਿਸੇ ਨੇ ਮੈਨੂੰ ਕੁਝ ਤੋਹਫੇ ਵਿੱਚ ਦਿੱਤਾ, ਮੈਂ ਇਸ ਨੂੰ ਘਰ ਵਿੱਚ ਜ਼ਰੂਰ ਰੱਖਾਂਗਾ। ਸੰਗਤ ਜੀ, ਜਦੋਂ ਉਹ ਵਿਅਕਤੀ ਆ ਕੇ ਵੇਖੇਗਾ ਤਾਂ ਉਹ ਸਾਡੇ ਤੋਹਫੇ ਦੀ ਵਰਤੋਂ ਕਰ ਰਿਹਾ ਹੈ ਤਾਂ ਉਸ ਨੂੰ ਬੜਾ ਚੰਗਾ ਲੱਗੇਗਾ, ਕਿਉਂਕਿ ਤੁਸੀਂ ਇੱਕ ਅਜਿਹੇ ਵਿਅਕਤੀ ਹੋ ਜੋ ਸਾਰਿਆਂ ਦਾ ਸਤਿਕਾਰ ਕਰਦੇ ਹੋ, ਤੁਸੀਂ ਸਾਰਿਆਂ ਲਈ ਚੰਗਾ ਹੀ ਸੋਚਦੇ ਹੋ, ਪਰ ਤੁਹਾਨੂੰ ਇਹ ਤਾਂ ਨਹੀਂ ਪਤਾ ਕਿ ਅਗਲਾ ਚੰਗਾ ਹੈ ਜਾਂ ਨਹੀਂ। ਇਸ ਕਰਕੇ ਤੁਸੀਂ ਇੱਕ ਵੱਡੀ ਮੁਸੀਬਤ ਦੇ ਵਿੱਚ ਫਸ ਜਾਂਦੇ ਹੋ, ਕਿਉਂਕਿ ਉਹ ਵਿਅਕਤੀ ਤੁਹਾਡੇ ਘਰ ਆਉਂਦਾ ਹੈ ਤੇ ਆਪਣਾ ਤੋਹਫਾ ਵੇਖਦਾ ਹੈ, ਪਰ ਆਪਣੇ ਦਿਲ ਵਿੱਚ ਖੁਸ਼ ਵੀ ਹੁੰਦਾ ਹੈ ਕਿ ਹੁਣ ਤੁਸੀਂ ਬਰਬਾਦ ਹੋ ਜਾਓਗੇ। ਤੁਹਾਡੇ ਘਰ ਵਿੱਚ ਤਿੰਨ ਅਜਿਹੀਆਂ ਚੀਜ਼ਾਂ ਪਈਆਂ ਹਨ ਜਿਨ੍ਹਾਂ ਨੂੰ ਜੇਕਰ ਤੁਸੀਂ ਹੁਣੇ ਬਾਹਰ ਨਹੀਂ ਕੱਢਦੇ ਤਾਂ ਤੁਹਾਨੂੰ ਗਰੀਬੀ ਦਾ ਸਾਹਮਣਾ ਕਰਨਾ ਹੀ ਪਵੇਗਾ, ਕਿਉਂਕਿ ਇਹ ਚੀਜ਼ਾਂ ਮਿਲ ਕੇ ਤੁਹਾਡੇ ਘਰ ਨੂੰ ਗਰੀਬੀ ਦੇ ਵੱਲ ਲੈ ਕੇ ਜਾਂਦੀਆਂ ਹਨ। ਇਸ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਸੁਣੋ। ਉਹ ਚੀਜ਼ਾਂ ਕਿਹੜੀਆਂ ਹਨ ਜਿਨ੍ਹਾਂ ਨੂੰ ਅਸੀਂ ਬਾਹਰ ਸੁੱਟਣਾ ਹੈ? ਕੁਝ ਚੀਜ਼ਾਂ ਸਾਨੂੰ ਬੜੀਆਂ ਪਿਆਰੀਆਂ ਹੁੰਦੀਆਂ ਹਨ ਅਤੇ ਜਦੋਂ ਉਹ ਟੁੱਟ ਜਾਂਦੀਆਂ ਹਨ ਤਾਂ ਅਸੀਂ ਉਦਾਸ ਹੁੰਦੇ ਹਾਂ। ਜਦੋਂ ਸਾਨੂੰ ਉਹਨਾਂ ਚੀਜ਼ਾਂ ਨੂੰ ਆਪਣੇ ਘਰ ਤੋਂ ਦੂਰ ਕਰਨਾ ਪੈਂਦਾ ਹੈ, ਅਸੀਂ ਦੁਖੀ ਹੁੰਦੇ ਹਾਂ। ਇਸ ਲਈ ਇਸ ਗੱਲ ਦਾ ਧਿਆਨ ਰੱਖੋ ਕਿ ਤੁਹਾਨੂੰ ਇਹਨਾਂ ਭਰਮਾਂ ਵਿੱਚ ਨਹੀਂ ਫਸਣਾ ਚਾਹੀਦਾ। ਤੁਹਾਨੂੰ ਆਪਣਾ ਚੰਗਾ ਸਮਾਂ ਲਿਆਉਣਾ ਹੈ, ਤੁਹਾਨੂੰ ਆਪਣੀ ਬਦਕਿਸਮਤੀ ਨੂੰ ਮਿਟਾਉਣਾ ਹੈ, ਪਰ ਕਿਸੇ ਵੀ ਹਾਲਾਤ ਵਿੱਚ ਤੁਹਾਨੂੰ ਆਪਣੇ ਘਰ ਵਿੱਚ ਇਹ ਤਿੰਨ ਚੀਜ਼ਾਂ ਕੱਢ ਦੇਣੀਆਂ ਹਨ। ਅੱਜ ਤੁਸੀਂ ਉਹ ਗੱਲਾਂ ਸੁਣ ਬੜੇ ਹੈਰਾਨ ਹੋ ਜਾਓਗੇ ਜੋ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ, ਪਰ ਇਹ ਗੱਲ ਧਿਆਨ ਵਿੱਚ ਰੱਖੋ ਕਿ ਜੋ ਕੁਝ ਹੁਣ ਹੋਇਆ ਉਹ ਤੁਹਾਨੂੰ ਭਾਵੇਂ ਭਵਿੱਖ ਵਿੱਚ ਹੋਣ ਵਾਲੀ ਤਬਾਹੀ ਤੋਂ ਬਚਾ ਸਕਦਾ ਹੈ। ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਇਸ ਚੀਜ਼ ਬਾਰੇ ਦੱਸਣ ਜਾ ਰਹੇ ਹਾਂ ਕਿ ਕੋਈ ਵੀ ਕੰਡੇਦਾਰ ਪੌਦਾ ਆਪਣੇ ਵਿਹੜੇ ਦੇ ਵਿੱਚ ਸਜਾਵਟ ਦੇ ਲਈ ਨਾ ਲਗਾਓ। ਹੁਣ ਜੇਕਰ ਤੁਸੀਂ ਘਰ ਨੂੰ ਸਜਾਉਣਾ ਚਾਹੁੰਦੇ ਹੋ ਤਾਂ ਵੱਖ-ਵੱਖ ਤਰ੍ਹਾਂ ਦੀਆਂ ਚੀਜ਼ਾਂ ਦੀ ਵਰਤੋਂ ਕੀਤੀ ਜਾਂਦੀ ਹੈ।
ਕਈ ਵਾਰ ਨਕਲੀ ਫੁੱਲ ਵੀ ਲਿਆਉਂਦੇ ਹਾਂ ਜੋ ਗਮਲਿਆਂ ਵਿੱਚ ਲਗਾਏ ਜਾਂਦੇ ਹਨ। ਫੁੱਲ ਜਾਂ ਪੌਦੇ ਬਿਲਕੁਲ ਅਸਲੀ ਵਰਗੇ ਦਿਖਾਈ ਦਿੰਦੇ ਹਨ, ਜਿਸ ਦਾ ਮਤਲਬ ਹੈ ਕਿ ਕੋਈ ਵੀ ਇਹ ਪਛਾਣ ਨਹੀਂ ਸਕਦਾ ਕਿ ਨਕਲੀ ਪੌਦਾ ਹੈ। ਇਸ ਕਰਕੇ ਲੋਕ ਅਕਸਰ ਆਪਣੇ ਘਰਾਂ ਵਿੱਚ ਅਜਿਹੇ ਨਕਲੀ ਪੌਦੇ ਰੱਖਣਾ ਪਸੰਦ ਕਰਦੇ ਹਨ। ਜੇਕਰ ਤੁਸੀਂ ਗਲਤੀ ਦੇ ਨਾਲ ਕੰਡੇਦਾਰ ਪੌਦੇ ਵਿੱਚ ਨੂੰ ਘਰ ਦੇ ਵਿੱਚ ਲਗਾਉਂਦੇ ਹੋ, ਜਿਵੇਂ ਸੰਗਤ ਜੀ ਗੁਲਾਬ ਦਾ ਪੌਦਾ, ਕੈਕਟਸ ਦਾ ਪੌਦਾ, ਤਾਂ ਸਮਝੋ ਤੁਸੀਂ ਆਪਣੀ ਜ਼ਿੰਦਗੀ ਵਿੱਚ ਇੱਕ ਵੱਡੀ ਗਲਤੀ ਕਰ ਲਈ ਹੈ, ਕਿਉਂਕਿ ਵਾਸਤੂ ਸ਼ਾਸਤਰ ਦੇ ਵਿੱਚ ਇਸ ਕੰਡੇਦਾਰ ਪੌਦੇ ਦੀ ਮਨਾਹੀ ਹੈ। ਜੋ ਵਿਅਕਤੀ ਜਾਣ ਬੁੱਝ ਕੇ ਜਾਣੇ ਅਣਜਾਣੇ ਵਿੱਚ ਆਪਣੇ ਘਰ ਦੇ ਵਿੱਚ ਇੱਕ ਕੈਕਟਸ ਦਾ ਪੌਦਾ ਲਗਾਉਂਦਾ ਹੈ ਤਾਂ ਸੋਚਦਾ ਹੈ ਇਸ ਨਾਲ ਮੇਰਾ ਮੇਰਾ ਘਰ ਸ਼ਾਨਦਾਰ ਦਿਖਾਈ ਦੇਵੇਗਾ। ਇਸ ਦੇ ਉਲਟ ਉਸ ਵਿਅਕਤੀ ਦੇ ਘਰ ਵਿੱਚ ਹੋਰ ਜ਼ਿਆਦਾ ਨਕਾਰਾਤਮਕਤਾ ਆਉਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰ ਜੇਕਰ ਸਾਡੇ ਦੋਸਤ ਜਾਂ ਰਿਸ਼ਤੇਦਾਰ ਸਾਨੂੰ ਇਹ ਪੌਦਾ ਤੋਹਫੇ ਦੇ ਰੂਪ ਵਿੱਚ ਦਿੰਦੇ ਹਨ ਤਾਂ ਯਾਦ ਰੱਖੋ ਇਹ ਤੁਹਾਡਾ ਦੋਸਤ ਨਹੀਂ ਸਗੋਂ ਦੁਸ਼ਮਣ ਹੈ, ਕਿਉਂਕਿ ਸੰਗਤ ਜੀ ਪੌਦਾ ਤੁਹਾਡੇ ਘਰ ਨੂੰ ਗਰੀਬੀ ਵਿੱਚ ਤਬਦੀਲ ਕਰਦਾ ਹੈ। ਤੁਹਾਡੇ ਘਰ ਵਿੱਚ ਕੁਝ ਵੀ ਨਹੀਂ ਬਚੇਗਾ, ਹੌਲੀ ਹੌਲੀ ਸਭ ਕੁਝ ਕਬਜ਼ੇ ਉਸ ਦੇ ਹੋ ਜਾਵੇਗਾ। ਘਰ ਵਿੱਚੋਂ ਹਰ ਤਰ੍ਹਾਂ ਦੇ ਕੰਡੇਦਾਰ ਪੌਦੇ ਹੁਣੇ ਹੀ ਬਾਹਰ ਕੱਢ ਦਿਓ, ਨਹੀਂ ਤਾਂ ਤੁਹਾਡੀ ਜ਼ਿੰਦਗੀ ਵਿੱਚ ਤੁਹਾਨੂੰ ਕਿਸੇ ਵੱਡੀ ਮੁਸੀਬਤ ਦਾ ਸਾਹਮਣਾ ਤੁਹਾਨੂੰ ਕਰਨਾ ਪੈ ਸਕਦਾ ਹੈ। ਸਾਧ ਸੰਗਤ ਜੀ, ਬਰਸਾਤ ਦਾ ਮੌਸਮ ਜਦੋਂ ਸ਼ੁਰੂ ਹੋ ਜਾਂਦਾ ਹੈ, ਜਿਵੇਂ ਕਿ ਬਾਰਿਸ਼ ਕਾਫੀ ਦਿਨਾਂ ਤੋਂ ਹੁੰਦੀ ਹੈ, ਕਈ ਵਾਰ ਮੌਸਮ ਬਦਲਦਾ ਹੈ, ਤੇਜ਼ ਧੁੱਪ ਤੇ ਤੇਜ਼ ਬਾਰਿਸ਼ ਵੀ ਬਦਲ ਜਾਂਦੀ ਹੈ। ਹੁਣ ਤੱਕ ਤੁਸੀਂ ਛੱਤੜੀ ਨਹੀਂ ਕੱਢੀ ਹੋਣੀ। ਮੰਨ ਲਓ ਕਿ ਤੁਸੀਂ ਕਿਸੇ ਰਿਸ਼ਤੇਦਾਰ ਦੇ ਘਰ ਗਏ ਹੋ ਜਾਂ ਤੁਸੀਂ ਕਿਸੇ ਦੋਸਤ ਦੇ ਘਰ ਬੈਠੇ ਹੋ ਜਾਂ ਕਿਸੇ ਜ਼ਰੂਰੀ ਕੰਮ ਦੇ ਲਈ ਕਿਤੇ ਅਚਾਨਕ ਹੀ ਬਾਹਰ ਗਏ ਹੋ ਤੇ ਮੀਂਹ ਅਚਾਨਕ ਹੀ ਪੈਣਾ ਸ਼ੁਰੂ ਹੋ ਜਾਂਦਾ ਹੈ। ਹੁਣ ਤੁਸੀਂ ਸੋਚ ਰਹੇ ਹੋ ਕਿ ਮੀਂਹ ਆਉਣ ਦੇ ਕੋਈ ਅਸਾਰ ਨਹੀਂ ਸੀ, ਪਰ ਅਚਾਨਕ ਹੀ ਮੀਂਹ ਪੈਣ ਲੱਗ ਜਾਂਦਾ ਹੈ, ਕਿਉਂਕਿ ਇਹ ਤਾਂ ਬਰਸਾਤ ਦਾ ਮੌਸਮ ਸੀ, ਕਿਸੇ ਵੀ ਸਮੇਂ ਕੁਝ ਵੀ ਹੋ ਸਕਦਾ ਹੈ। ਇਸ ਲਈ ਤੁਹਾਨੂੰ ਧਿਆਨ ਵਿੱਚ ਰੱਖਣਾ ਚਾਹੀਦਾ ਹੈ ਕਿ ਗਲਤੀ ਨਾਲ ਵੀ ਆਪਣੇ ਸਾਹਮਣੇ ਵਾਲੇ ਵਿਅਕਤੀ ਦੀ ਛੱਤੜੀ ਆਪਣੇ ਘਰ ਵਿੱਚ ਨਾ ਲੈ ਕੇ ਆਓ। ਕਈ ਵਾਰ ਅਜਿਹਾ ਹੁੰਦਾ ਹੈ ਕਿ ਸਾਡੇ ਰਿਸ਼ਤੇਦਾਰ ਹੀ ਸਾਨੂੰ ਕਹਿ ਦਿੰਦੇ ਹਨ ਕਿ ਤੁਹਾਨੂੰ ਘਰ ਜਾਣ 'ਚ ਮੁਸ਼ਕਲ ਆਵੇਗੀ, ਸਾਡੀ ਛੱਤੜੀ ਲੈ ਜਾਓ। ਹੁਣ ਉਹ ਵਿਅਕਤੀ ਵੀ ਸੋਚਦਾ ਹੈ ਕਿ ਕੱਲ੍ਹ ਨੂੰ ਉਸ ਨੂੰ ਛੱਤੜੀ ਉਹ ਵਾਪਸ ਕਰ ਦੇਵੇਗਾ ਤੇ ਲੈ ਜਾਵੇ। ਉਹ ਛੱਤੜੀ ਲੈ ਕੇ ਆਪਣੇ ਘਰ ਵਿੱਚ ਆ ਜਾਂਦਾ ਹੈ ਤੇ ਇੱਥੇ ਤੇ ਇੱਥੋਂ ਹੀ ਕਿਸਮਤ ਸਾਡੀ ਬਦਕਿਸਮਤੀ ਵਿੱਚ ਬਦਲਣੀ ਸ਼ੁਰੂ ਹੋ ਜਾਂਦੀ ਹੈ। ਸੰਗਤ ਜੀ, ਜਦੋਂ ਵੀ ਕਿਸੇ ਗੁਆਂਢ ਦੇ ਲਈ ਦਾਨ ਕੀਤੀ ਹੋਈ ਚੀਜ਼ ਜੋ ਅਸੀਂ ਲੈ ਕੇ ਆਪਣੇ ਘਰ ਦੇ ਵਿੱਚ ਆਉਂਦੇ ਹਾਂ, ਜਿਵੇਂ ਕਿ ਛੱਤੜੀ, ਚੱਪਲ ਆਦਿ, ਕਿਉਂਕਿ ਇਹ ਚੀਜ਼ਾਂ ਘਰ ਦੀ ਨਕਾਰਾਤਮਕਤਾ ਨੂੰ ਵਧਾਉਂਦੀਆਂ ਹਨ। ਜੇ ਤੁਸੀਂ ਕੋਈ ਵੀ ਚੀਜ਼ ਦਾਨ ਕਰਦੇ ਹੋ ਤਾਂ ਇਹ ਤੁਹਾਡੇ ਲਈ ਫਲਦਾਇਕ ਹੁੰਦੀ ਹੈ। ਹੁਣ ਧਿਆਨ ਨਾਲ ਸੁਣੋ, ਤੁਸੀਂ ਉਸ ਵਿਅਕਤੀ ਦੀ ਛੱਤੜੀ ਲੈ ਕੇ ਆਪਣੇ ਘਰ ਵਿੱਚ ਆ ਗਏ ਹੋ। ਤੁਹਾਡਾ ਇਰਾਦਾ ਗਲਤ ਨਹੀਂ ਹੈ, ਤੁਸੀਂ ਸੋਚਿਆ ਹੈ ਕਿ ਮੈਂ ਕੱਲ੍ਹ ਨੂੰ ਵਾਪਸ ਕਰ ਦੇਵਾਂਗਾ, ਪਰ ਜੇ ਛੱਤੜੀ ਤੁਹਾਡੇ ਘਰ ਵਿੱਚ ਇੱਕ ਦਿਨ ਵੀ ਰਹਿੰਦੀ ਹੈ ਤਾਂ ਤੁਹਾਡੇ ਵਿਹੜੇ ਵਿੱਚ ਰਹਿੰਦੀ ਹੈ ਤਾਂ ਇਹ ਤਬਾਹੀ ਤੋਂ ਇਲਾਵਾ ਕੁਝ ਵੀ ਨਹੀਂ ਲਿਆਉਣ ਵਾਲੀ, ਕਿਉਂਕਿ ਛਤੜੀ ਉਸ ਘਰ ਦੀ ਨਕਾਰਾਤਮਕਤਾ ਨੂੰ ਸੋਖ ਲੈਂਦੀ ਹੈ ਜਿਸ ਦੇ ਭਾਰ ਵਿੱਚ ਇਹ ਹੈ ਅਤੇ ਘਰ ਦੀ ਉਸ ਦੀ ਮੌਤ, ਉਸ ਦਾ ਕਾਲਾ ਜਾਦੂ, ਪੂਰੀ ਨਜ਼ਰ। ਇਹ ਛਤੜੀ ਦਾ ਸੁਭਾਅ ਹੈ ਕਿ ਇਹ ਪ੍ਰਭਾਵ ਨੂੰ ਇਸ ਨੂੰ ਸੋਖਦੀ ਹੈ, ਪਰ ਸਿਰਫ ਤੇ ਸਿਰਫ ਉਸ ਮਾਲਕ ਦਾ ਜਿਸ ਦੇ ਘਰ ਇਹ ਰਹਿੰਦੀ ਹੈ। ਹੁਣ ਤੁਸੀਂ ਉਹ ਛਤੜੀ ਆਪਣੇ ਘਰ ਲੈ ਆਏ ਹੋ ਜਿਸ ਨਾਲ ਉਸ ਨੇ ਉਸ ਘਰ ਵਿੱਚ ਜੋ ਵੀ ਨਕਾਰਾਤਮਕਤਾ ਨੂੰ ਸੋਖ ਲਿਆ ਸੀ, ਉਹ ਹੁਣ ਇਸ ਨੂੰ ਤੁਹਾਡੇ ਘਰ ਵਿੱਚ ਪਾਉਣਾ ਸ਼ੁਰੂ ਕਰ ਦੇਵੇਗੀ। ਸਰਲ ਸ਼ਬਦਾਂ ਵਿੱਚ ਕਿਸੇ ਹੋਰ ਦੀਆਂ ਮੁਸੀਬਤਾਂ ਤੁਹਾਡੇ ਘਰ ਵਿੱਚ ਆ ਜਾਣਗੀਆਂ। ਚੱਪਲਾਂ ਦੇ ਮਾਮਲੇ ਵਿੱਚ ਕਈ ਵਾਰ ਇਹ ਗਲਤੀ ਹੁੰਦੀ ਹੈ ਕਿ ਜੇਕਰ ਤੁਸੀਂ ਕਿਸੇ ਰਿਸ਼ਤੇਦਾਰ ਜਾਂ ਦੋਸਤ ਦੇ ਘਰ ਗਏ ਹੋ ਤਾਂ ਉੱਥੇ ਅਚਾਨਕ ਕਿਸੇ ਕਾਰਨ ਤੁਹਾਡੀ ਚੱਪਲ ਟੁੱਟ ਜਾਂਦੀ ਹੈ। ਕਈ ਵਾਰ ਕਈ ਲੋਕ ਕੀ ਕਰਦੇ ਹਨ ਕਿ ਮੰਦਰ, ਗੁਰਦੁਆਰਾ ਸਾਹਿਬ, ਮੰਦਰ ਜਾਂਦੇ ਹਨ, ਉੱਥੇ ਆਪਣੀ ਪੁਰਾਣੀ ਚੱਪਲ ਛੱਡ ਆਉਂਦੇ ਹਨ ਤੇ ਜੇਕਰ ਕਿਸੇ ਦੀ ਨਵੀਂ ਚੱਪਲ ਉਹਨਾਂ ਨੂੰ ਮਿਲਦੀ ਹੈ ਤਾਂ ਉਹ ਚੁੱਕ ਕੇ ਆਪਣੇ ਘਰ ਲੈ ਆਉਂਦੇ ਹਨ। ਆਪਣੀ ਜਿੱਥੇ ਜ਼ਿੰਦਗੀ ਚੱਪਲ ਉੱਥੇ ਦਾਨ ਪੁੰਨ ਕਰਨ ਲਈ ਛੱਡ ਆਉਂਦੇ ਹਨ। ਕਿਸੇ ਦੀ ਟੁੱਟੀ ਭੱਜੀ ਚੱਪਲ ਵੀ ਪਾ ਆਉਂਦੇ ਹਨ, ਪਰ ਸਭ ਤੋਂ ਵੱਡੀ ਨਕਾਰਾਤਮਕਤਾ ਦਾ ਕਾਰਨ ਇਹ ਚੱਪਲ ਵੀ ਬਣਦੀ ਹੈ। ਜਦੋਂ ਤੁਹਾਡੀਆਂ ਚੱਪਲਾਂ ਟੁੱਟ ਗਈਆਂ ਹਨ, ਹੁਣ ਉੱਥੇ ਵਾਲਾ ਵਿਅਕਤੀ ਇਹ ਸਭ ਦੇਖਦਾ ਤਾਂ ਸੋਚਦਾ ਹੈ ਕਿ ਤੁਸੀਂ ਨੰਗੇ ਪੈਰੀਂ ਹੋ, ਘਰ ਕਿਵੇਂ ਜਾਓਗੇ? ਤੁਸੀਂ ਇਹ ਸੋਚਦੇ ਹੋ ਤੁਹਾਨੂੰ ਆਪਣੀਆਂ ਚੱਪਲਾਂ ਦਿੰਦਾ ਹੈ ਤੇ ਕਹਿੰਦਾ ਹੈ ਤੁਸੀਂ ਹੁਣ ਸਾਡੀਆਂ ਚੱਪਲਾਂ ਪਾ ਕੇ ਘਰ ਚਲੇ ਜਾਓ। ਇਹ ਸੋਚਦੇ ਹੋ ਕਿ ਇਸ ਵਿੱਚ ਕਿਹੜੀ ਕੋਈ ਗਲਤ ਗੱਲ ਹੈ, ਕੱਲ੍ਹ ਨੂੰ ਮੈਂ ਇਸ ਦੀਆਂ ਚੱਪਲਾਂ ਵਾਪਸ ਕਰ ਦੇਵਾਂਗਾ। ਪਰ ਬੁਰੀ ਗੱਲ ਇਹ ਹੈ ਕਿ ਇੱਥੇ ਤੁਹਾਨੂੰ ਸਾਵਧਾਨ ਰਹਿਣਾ ਹੋਵੇਗਾ ਕਿ ਉਹ ਜਿਹੜਾ ਵਿਅਕਤੀ ਚੰਗਾ ਹੀ ਹੋਵੇ, ਇਹ ਤੁਹਾਡੀ ਭਲਾਈ ਬਾਰੇ ਹੀ ਸੋਚ ਰਿਹਾ ਹੋਵੇ, ਉਸਨੇ ਤੁਹਾਨੂੰ ਛਤੜੀ ਦੇ ਕੇ ਚੰਗਾ ਕੀਤਾ, ਉਸਨੇ ਤੁਹਾਨੂੰ ਚੱਪਲਾਂ ਦੇ ਕੇ ਚੰਗਾ ਕੀਤਾ, ਪਰ ਤੁਹਾਨੂੰ ਉਸ ਨੂੰ ਇਹ ਨਹੀਂ ਸੀ ਪਤਾ ਕਿ ਇਹ ਸਾਰੀਆਂ ਚੀਜ਼ਾਂ ਘਰ ਦੇ ਵਾਸਤੂ ਸ਼ਾਸਤਰ ਦੇ ਨਾਲ ਜੁੜੀਆਂ ਹੁੰਦੀਆਂ ਹਨ। ਵਾਸਤੂ ਸ਼ਾਸਤਰ ਦੇ ਵਿੱਚ ਇਸ ਦੇ ਪਿੱਛੇ ਇੱਕ ਬੜਾ ਵੱਡਾ ਸ਼ੁਭ ਅਤੇ ਅਸ਼ੁਭ ਪ੍ਰਭਾਵ ਪੈਂਦਾ ਹੈ। ਜਦੋਂ ਚੱਪਲ ਤੁਹਾਡੇ ਕੋਲ ਆਉਂਦੀ, ਉਸਦੇ ਘਰ ਦੀ ਸਾਰੀ ਗਰੀਬੀ ਤੁਹਾਡੇ ਘਰ ਆ ਜਾਵੇਗੀ। ਕੁੱਲ ਮਿਲਾ ਕੇ ਉਹ ਵਿਅਕਤੀ ਅੱਗੇ ਵਧੇਗਾ ਤੇ ਤੁਸੀਂ ਪਿੱਛੇ ਚਲੇ ਜਾਓਗੇ। ਹੁਣ ਮੰਨ ਲਓ ਕਿ ਤੁਸੀਂ ਉਸ ਛਤੜੀ ਨੂੰ ਲੈਂਦੇ ਹੋ, ਦੋ ਤਿੰਨ ਦਿਨਾਂ ਦੇ ਲਈ ਭਿਆਨਕ ਹੜ੍ਹ ਆ ਜਾਂਦਾ ਹੈ ਜਾਂ ਬਾਰਿਸ਼ ਬਹੁਤ ਜ਼ਿਆਦਾ ਹੁੰਦੀ। ਜੇ ਤੁਸੀਂ ਉਸ ਨੂੰ ਛਤੜੀ ਨਹੀਂ ਦੇ ਕੇ ਆਉਂਦੇ ਵਾਪਸ, ਤਾਂ ਇੱਕ ਦੋ ਦਿਨਾਂ ਦੇ ਬਾਅਦ ਆਪਣੇ ਕੰਮ ਵਿੱਚ ਰੁੱਝ ਜਾਂਦੇ ਹੋ, ਫਿਰ ਤੁਸੀਂ ਉਸ ਛਤੜੀ ਨੂੰ ਦੇਣਾ ਭੁੱਲ ਜਾਂਦੇ ਹੋ, ਚੱਪਲਾਂ ਵਾਪਸ ਕਰਨੀਆਂ ਭੁੱਲ ਜਾਂਦੇ ਹੋ, ਤਾਂ ਫਿਰ ਅਸਲ ਖੇਡ ਸ਼ੁਰੂ ਹੁੰਦੀ ਹੈ। ਹੌਲੀ ਹੌਲੀ ਕਾਰੋਬਾਰ ਰੁਕਣੇ ਸ਼ੁਰੂ ਹੋ ਜਾਂਦੇ ਹਨ, ਪਰਿਵਾਰ ਦੀ ਏਕਤਾ ਦਾ ਪ੍ਰਭਾਵ ਪੈਂਦਾ ਹੈ, ਚਿੜਚਿੜਾਪਣ ਸ਼ੁਰੂ ਹੁੰਦਾ ਹੈ, ਨੌਕਰੀ, ਸਿਹਤ ਵਿਗੜਨੀ ਸ਼ੁਰੂ ਹੋ ਜਾਂਦੀ ਹੈ, ਹੌਲੀ ਹੌਲੀ ਸਮੱਸਿਆਵਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਹਨ।
ਡਰ ਲੱਗਣ ਲੱਗ ਜਾਂਦਾ ਹੈ, ਤਾਂ ਸੋਚਦੇ ਹੋ ਅਚਾਨਕ ਕਿਵੇਂ ਇਹ ਸਭ ਹੋ ਗਿਆ। ਫਿਰ ਤੁਸੀਂ ਚਿੰਤਾ ਵਿੱਚ ਪੈਂਦੇ ਹੋ। ਪਰਿਵਾਰ ਦੇ ਮੈਂਬਰ ਸੋਚਦੇ ਹਨ ਕਿਸੇ ਨੇ ਸਾਡੇ ਤੇ ਕੁਝ ਕਰ ਦਿੱਤਾ ਹੈ, ਕਿਸੇ ਨੇ ਸਾਡੇ ਨਾਲ ਕੁਝ ਬੁਰਾ ਕੀਤਾ ਹੈ। ਤਾਂ ਤੁਸੀਂ ਜੋਤਿਸ਼ਾਂ ਦੇ ਕੋਲ ਜਾਂਦੇ ਹੋ, ਤਾਂਤਰਿਕ ਦੇ ਕੋਲ ਜਾਂਦੇ ਹੋ, ਉਹ ਤੁਹਾਨੂੰ ਮੂਰਖ ਬਣਾਉਂਦੇ ਹਨ, ਤੁਹਾਡਾ ਪੈਸਾ ਲੁੱਟਦੇ ਹਨ, ਪਰ ਕੋਈ ਹੱਲ ਨਹੀਂ ਮਿਲਦਾ। ਬਹੁਤ ਗਿਆਨ ਤੋਂ ਬਾਅਦ ਪਰਮਾਤਮਾ ਨੇ ਤੁਹਾਨੂੰ ਦੱਸਿਆ ਹੈ ਕਿ ਜੇ ਤੁਸੀਂ ਇਹ ਗੱਲ ਧਿਆਨ ਰੱਖੋਗੇ, ਤੁਹਾਨੂੰ ਜ਼ਿੰਦਗੀ ਵਿੱਚ ਪਿੱਛੇ ਮੁੜ ਕੇ ਕਦੇ ਵੀ ਨਹੀਂ ਦੇਖਣਾ ਪਵੇਗਾ। ਕਿਸੇ ਦੀਆਂ ਚੱਪਲਾਂ ਆਪਣੇ ਘਰ ਵਿੱਚ ਨਾ ਲਿਆਓ, ਕਿਸੇ ਦੀ ਛਤਰੀ ਆਪਣੇ ਘਰ ਵਿੱਚ ਨਾ ਲਿਆਓ, ਕਿਸੇ ਹੋਰ ਦੀ ਛਤਰੀ ਵੀ ਤੁਹਾਡੇ ਘਰ ਵਿੱਚ ਨਾ ਹੋਵੇ, ਤੁਰੰਤ ਹੀ ਉਸ ਨੂੰ ਬਾਹਰ ਕੱਢ ਦਿਓ। ਜਦੋਂ ਵੀ ਤੁਸੀਂ ਘਰ ਤੋਂ ਬਾਹਰ ਜਾਓ, ਬਰਸਾਤ ਦਾ ਮੌਸਮ ਹੈ, ਆਪਣੀ ਛਤਰੀ ਆਪਣੇ ਨਾਲ ਲੈ ਕੇ ਜਾਓ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਕਿਸੇ ਦੀ ਚੀਜ਼ ਤੇ ਅੱਖ ਰੱਖਣਾ ਸਭ ਤੋਂ ਵੱਡੀ ਨਕਾਰਾਤਮਕਤਾ ਹੁੰਦੀ ਹੈ, ਤੁਸੀਂ ਇਹ ਜਾਣਦੇ ਹੋ। ਤੁਹਾਨੂੰ ਇਹਨਾਂ ਗੱਲਾਂ ਨੂੰ ਦੱਸ ਦਈਏ ਕਿ ਇਸ ਲਈ ਤੁਸੀਂ ਇਸ ਗੱਲ ਨੂੰ ਸਮਝ ਲਓ। ਤੁਹਾਡੇ ਘਰ ਵਿੱਚ ਕਈ ਵਾਰ ਕੀ ਹੁੰਦਾ ਹੈ, ਇਹ ਗੱਲ ਵੱਡੀ ਸਮੱਸਿਆ ਪੈਦਾ ਕਰਦੀ ਹੈ ਕਿ ਵਾਸਤੂ ਸ਼ਾਸਤਰ ਵਿੱਚ ਸਰਲ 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 ਸ਼ਬਦਾਂ ਦੇ ਵਿੱਚ ਇਹੀ ਕਿਹਾ ਗਿਆ ਹੈ ਕਿ ਜਦੋਂ ਵੀ ਤੁਸੀਂ ਪਰਮਾਤਮਾ ਨੂੰ ਫੁੱਲ ਚੜਾਉਂਦੇ ਹੋ, ਜਿਵੇਂ ਉਹ ਫੁੱਲ ਸੁੱਕ ਜਾਂਦੇ ਹਨ, ਉਹਨਾਂ ਫੁੱਲਾਂ ਨੂੰ ਦੁਬਾਰਾ ਇਕੱਠਾ ਕਰਨਾ, ਉਹਨਾਂ ਨੂੰ ਸਹੀ ਜਗ੍ਹਾ 'ਤੇ ਵਰਜਿਤ ਕਰਨਾ। ਪਰ ਤੁਸੀਂ ਕਿਹੜੀ ਗਲਤੀ ਕਰਦੇ ਹੋ? ਤੁਸੀਂ ਉਹਨਾਂ ਫੁੱਲਾਂ ਨੂੰ ਚੁੱਕਦੇ ਸਮੇਂ ਉੱਥੇ ਹੀ ਪਏ ਰਹਿਣ ਦਿੰਦੇ ਹੋ। ਜੇਕਰ ਤੁਸੀਂ ਉਹਨਾਂ ਨੂੰ ਇਸ ਤਰ੍ਹਾਂ ਚੁੱਕਦੇ ਹੋ ਜਾਂ ਤਿੰਨ ਫੁੱਲ ਜੂਠੇ ਨਿਕਲਣ ਜਾਂ ਕਿਸੇ ਤਸਵੀਰ 'ਤੇ ਲੱਗੇ ਕਿਸੇ ਤਸਵੀਰ 'ਤੇ ਲੱਗੇ ਫੁੱਲ ਸੁੱਕ ਜਾਂਦੇ ਹਨ, ਮਾਲਾ ਲਟਕ ਰਹੀ ਹੈ, ਜਿੱਥੇ ਅਸੀਸਾਂ ਵਰਸਣੀਆਂ ਸੀ ਉੱਥੇ ਬਦਕਿਸਮਤੀ ਫਿਰ ਬਦਲ ਜਾਂਦੀ ਹੈ। ਤੁਹਾਨੂੰ ਇਸ ਵੱਲ ਇਸ਼ਾਰਾ ਕਰਦੇ ਹਾਂ ਕਿ ਤੁਹਾਨੂੰ ਚੇਤਾਵਨੀ ਦਿੰਦੇ ਹਾਂ ਕਿ ਤੁਸੀਂ ਇਹਨਾਂ ਗੱਲਾਂ ਨੂੰ ਆਪਣੇ ਮਾਇੰਡ ਵਿੱਚ ਰੱਖਣਾ ਸਿੱਖ ਲਓ ਕਿ ਤੁਹਾਡੇ ਘਰ ਦੇ ਵਿੱਚ ਸਕਾਰਾਤਮਕ ਊਰਜਾ ਦਾ ਵਾਸ ਹੋਵੇ, ਨਾ ਕਿ ਨਕਾਰਾਤਮਕਤਾ। ਤੁਹਾਡੀ ਜਾਣਕਾਰੀ ਦੇ ਲਈ ਤੁਹਾਨੂੰ ਦੱਸ ਦਈਏ ਕਿ ਤੁਹਾਨੂੰ ਜ਼ਿੰਦਗੀ ਵਿੱਚ ਕਦੇ ਵੀ ਹਸਪਤਾਲ ਵਿੱਚ ਇੱਕ ਰੁਪਇਆ ਖਰਚ ਨਹੀਂ ਕਰਨਾ ਪਵੇਗਾ। ਬਹੁਤ ਸਾਰੇ ਲੋਕ ਇਹ ਸੋਚਦੇ ਹੋਣਗੇ ਕਿ ਉਹ ਆਪਣੇ ਹਸਪਤਾਲ ਦੇ ਖਰਚਿਆਂ ਤੋਂ ਬੜੇ ਜ਼ਿਆਦਾ ਪਰੇਸ਼ਾਨ ਹਨ। ਉਹਨਾਂ ਨੂੰ ਸਿਰਫ ਇੱਕ ਕੰਮ ਕਰਨਾ ਪਵੇਗਾ, ਹਰ ਮਹੀਨੇ ਜੋ ਵੀ ਕਮਾਉਂਦੇ ਹੋ, ਦਵਾਈਆਂ 'ਤੇ ਤੁਹਾਡਾ ਜੋ ਵੀ ਖਰਚ ਹੋ ਜਾਂਦਾ ਹੈ, ਅਸੀਂ ਹਸਪਤਾਲ ਦੇ ਬਿੱਲ ਭਰਨ ਜਾਂਦੇ ਹਾਂ, ਬਿਮਾਰੀ ਰੁਕਣ ਦਾ ਨਾਮ ਨਹੀਂ ਲੈਂਦੀ। ਅੱਜ ਕੱਲ੍ਹ ਇੱਕ ਦੂਜੇ ਦੀ ਸਿਹਤ ਖਰਾਬ ਰਹਿੰਦੀ ਹੈ। ਤੁਹਾਨੂੰ ਕੀ ਕਰਨਾ ਚਾਹੀਦਾ ਹੈ? ਤੁਸੀਂ ਗਲਤੀ ਕਿਉਂ ਕਰਦੇ ਹੋ? ਤੁਹਾਨੂੰ ਇੱਕ ਬੜੇ ਹੀ ਸਧਾਰਨ ਤੇ ਆਮ ਗੱਲ ਦੱਸਣ ਜਾ ਰਹੇ ਹਾਂ। ਜੇਕਰ ਤੁਸੀਂ ਇਹਨਾਂ ਚੀਜ਼ਾਂ ਨੂੰ ਘਰ ਦੇ ਵਿੱਚੋਂ ਬਾਹਰ ਕੱਢ ਦਿੰਦੇ ਹੋ ਤਾਂ ਤੁਹਾਡਾ ਕੰਮ ਸਹੀ ਹੋ ਜਾਵੇਗਾ, ਤੁਹਾਡੇ ਪੈਸੇ ਹਸਪਤਾਲ ਦੇ ਵਿੱਚ ਨਹੀਂ ਲੱਗਣਗੇ। ਕਈ ਵਾਰ ਆਪਣੇ ਸਿਰ ਦਰਦ ਦੇ ਲਈ ਬਾਜ਼ਾਰ ਤੋਂ ਦਵਾਈਆਂ ਖਰੀਦਣ ਲਈ ਜਾਂਦੇ ਹਾਂ। ਕਈ ਵਾਰ ਜੇਕਰ ਘਰ ਵਿੱਚ ਕਿਸੇ ਨੂੰ ਜ਼ੁਕਾਮ ਹੁੰਦਾ, ਦਵਾਈਆਂ ਲਿਆਉਂਦੇ ਹਾਂ।
ਇਸ ਦਾ ਮਤਲਬ ਹੈ ਦਵਾਈਆਂ ਘਰ ਆਉਂਦੀਆਂ ਹੀ ਰਹਿੰਦੀਆਂ ਹਨ ਕਿਸੇ ਨਾ ਕਿਸੇ ਕਾਰਨ ਕਰਕੇ। ਕਈ ਵਾਰ ਵਿਅਕਤੀ ਇੱਕ ਦਵਾਈ ਲੈਂਦਾ ਤੇ ਸਵੇਰ ਤੱਕ ਠੀਕ ਹੋ ਜਾਂਦਾ, ਕਈ ਵਾਰ ਦੋ ਦਵਾਈਆਂ ਲੈਂਦਾ ਫਿਰ ਠੀਕ ਹੋ ਜਾਂਦਾ, ਪਰ ਜਿਹੜੀ ਦਵਾਈ ਬਾਕੀ ਬਚੀ ਰਹਿ ਜਾਂਦੀ ਹੈ ਜਾਂ ਗੋਲੀਆਂ ਘਰ ਵਿੱਚ ਪਈਆਂ ਰਹਿੰਦੀਆਂ ਹਨ, ਤੁਸੀਂ ਦੇਖਿਆ ਹੋਵੇਗਾ ਤੁਹਾਡੇ ਘਰ ਵਿੱਚ ਦਵਾਈਆਂ ਦੇ ਪੈਕਟ ਪਏ ਰਹਿੰਦੇ ਹਨ, ਦਵਾਈਆਂ ਦੇ ਢੇਰ ਲੱਗੇ ਰਹਿੰਦੇ ਹਨ, ਸਭ ਤੋਂ ਵੱਡੀ ਨਕਾਰਾਤਮਕਤਾ ਨੂੰ ਸੱਦਾ ਦਿੰਦੀਆਂ ਹਨ। ਇਸ ਲਈ ਆਪਣੇ ਘਰ ਵਿੱਚੋਂ ਬੇਲੋੜੀਆਂ ਦਵਾਈਆਂ ਜਿਨ੍ਹਾਂ ਦੀ ਸਾਨੂੰ ਜ਼ਰੂਰਤ ਨਹੀਂ ਹੈ, ਉਹਨਾਂ ਨੂੰ ਅੱਜ ਹੀ ਤੁਰੰਤ ਹੀ ਘਰੋਂ ਬਾਹਰ ਕੱਢ ਦਿਓ। ਜਿਨ੍ਹਾਂ ਦੀ ਮਿਆਦ ਲੰਘ ਚੁੱਕੀ ਹੈ, ਦਵਾਈ ਪੁੱਗ ਚੁੱਕੀ ਹੈ, ਉਸ ਨੂੰ ਖਤਮ ਕਰ ਦਿਓ, ਭਾਵ ਕਿ ਬਾਹਰ ਸੁੱਟ ਦਿਓ। ਜੇਕਰ ਤੁਸੀਂ ਇਹਨਾਂ ਤਿੰਨਾਂ ਚੌਵਾਂ ਕੰਮਾਂ ਨੂੰ ਆਪਣੇ ਘਰ ਦੇ ਵਿੱਚ ਕਰ ਲੈਂਦੇ ਹੋ ਤਾਂ ਹਮੇਸ਼ਾ ਹੀ ਸੁਖੀ ਵਸੋਗੇ, ਤੁਹਾਡੇ ਘਰ ਦੇ ਵਿੱਚ ਬਰਕਤ ਵੀ ਆਵੇਗੀ, ਪੈਸਾ ਵੀ ਟਿਕੇਗਾ। ਸਾਧ ਸੰਗਤ ਜੀ, ਜੇਕਰ ਇਹ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਤੇ ਆਪਣੇ ਭੈਣ ਭਰਾਵਾਂ ਦੇ ਨਾਲ, ਰਿਸ਼ਤੇਦਾਰਾਂ ਦੇ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।